ਇੱਕ ਵਿਅਕਤੀ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਉਸ ਦੀ ਦਵਾਈ ਦੇ ਨਾਲ ਗੰਜਿਆਂ ਨੂੰ ਵੀ ਵਾਲ ਆ ਜਾਣਗੇ ਤੇ ਇਸ ਦੇ ਚਲਦੇ ਹੀ ਭੀੜ ਇਕੱਠੀ ਹੋ ਗਈ ਤੇ ਲੋਕਾਂ ਨੂੰ ਲੱਗਿਆ ਕਿ ਉਹਨਾਂ ਦੇ ਗੰਜੇ ਸਿਰ ਤੇ ਵਾਲ ਆ ਜਾਣਗੇ, ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਲਈ ਇੱਕ ਵੱਡੀ ਮੁਸੀਬਤ ਖੜੀ ਹੋਣ ਵਾਲੀ ਹੈ। ਜੀ ਹਾਂ, ਲੋਕਾਂ ਵੱਲੋਂ ਇਸ ਉਮੀਦ ਦੇ ਨਾਲ ਦਵਾਈ ਲਗਵਾ ਲਈ ਗਈ ਕਿ ਉਹਨਾਂ ਦੇ ਸਿਰ ਤੇ ਵਾਲ ਆ ਜਾਣਗੇ ਤੇ ਉਹਨਾਂ ਦੀ ganjapan ਦੀ ਸਮੱਸਿਆ ਖਤਮ ਹੋ ਜਾਏਗੀ, ਲੇਕਿਨ ਉਹਨਾਂ ਦੀਆਂ ਅੱਖਾਂ ਦੇ ਉੱਪਰ ਇਸ ਦਾ ਅਸਰ ਵਿਖਣਾ ਸ਼ੁਰੂ ਹੋ ਗਿਆ ਤੇ ਕਈ ਲੋਕਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਇਸ ਦਵਾਈ ਲਗਵਾਉਣ ਤੋਂ ਬਾਅਦ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਭਰਮਾਰ ਹੋ ਗਈ ਤੇ ਅੱਖਾਂ ਦੇ ਵਿੱਚ ਇਨਫੈਕਸ਼ਨ ਦੀ ਦਿੱਕਤ ਇਹਨਾਂ ਸਾਰੇ ਲੋਕਾਂ ਨੂੰ ਆ ਰਹੀ ਹੈ।
ਬਸ ਅੱਜ ਇੱਥੇ ਦਵਾਈ ਲਵਾਉਣ ਗਏ ਸੀ।
ਹਾਂ।
ਉਦੋਂ ਬਾਅਦ ਥੋੜ੍ਹਾ ਚਿਰ ਧੋ, ਉਹ ਕਹਿੰਦੇ ਪੰਜ ਦਸ ਮਿੰਟ ਬਾਅਦ ਧੋ ਲਿਓ, ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ। ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ hair ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ medicine ਦੇਣ ਆਏ ਹੋਏ ਨੇਗੇ ਅਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਅਤੇ ਰਿਜ਼ਲਟ ਵਧੀਆ ਆ ਰਹੇ ਨੇ।
ਹਾਂ।
ਇਹ ਸੋਚ ਕੇ ਮੈਂ ਚਲਾ ਗਿਆ
ਹਾਂ।
ਅਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ ਦਸ ਮਿੰਟ ਜੋ medicine ਉਹਨੇ ਲਗਾਈ ਹੈ ਕਿ ਦਸ ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ।
ਹੂੰ।
ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਚ ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ।
ਹੂੰ।
ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ 'ਚ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ ਕਿੱਦਾਂ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਅਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ ਦੋ ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਹੂੰ। ਹੂੰ। ਹੁਣ ਜਦੋਂ ਹਸਪਤਾਲ ਆਏ ਹੋ, ਕੌਣ ਲੈ ਕੇ ਆਇਆ?
ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਨੇ ਜੀ।
ਇਹ ਹੋਇਆ ਜੀ, ਮੈਂ ਚੰਡੀਗੜ੍ਹ ਤੋਂ ਆਇਆ, ਆਉਂਦੇ ਦੇਖਿਆ ਬੇਟਾ ਘਰੇ ਆਇਆ, ਕਹਿੰਦਾ ਵੀ ਇੱਦਾਂ ਕਰਕੇ ਪਾਪਾ ਮੇਰੀ ਅੱਖਾਂ ਬਹੁਤ ਜਲਣ ਹੋ ਰਹੀ ਹੈ। ਮੈਂ ਕਿਹਾ ਹੋਇਆ ਕੀ ਹੈ? ਮੈਨੂੰ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਤੋਂ। ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ। ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰਾਂ 'ਤੇ ਗੰਜੇ ਸਿਰ 'ਤੇ ਬਾਲ ਲਿਆਉਣ ਵਾਸਤੇ ਆਉਂਦਾ, ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਜਿਹੜੇ ਗੰਜੇ ਮੁੰਡੇ ਨੇ, ਜਾਂ ਸ਼ੌਕ ਹੈ ਜਾਂ ਕੀ ਹੈ ਕੀ ਨਹੀਂ। ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ। ਹੁਣ ਹਸਪਤਾਲ ਆਉਣ ਤੋਂ ਬਾਅਦ ਦੱਸਿਆ ਇਹਨੇ ਮੈਨੂੰ, ਉੱਥੇ ਇਹ ਵੀ ਚਲਾ ਗਿਆ ਤਾਂ ਉੱਥੇ ਇਹਨੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ। ਉਹ ਲਵਾਉਣ ਨਾਲ ਹੁਣ ਫਿਰ ਡਾ ਮੈਂ ਜਦੋਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ।
ਮੇਰੀ ਨਾ ਜੀ hair ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ medicine ਲਗਾਈ ਸੀ ਸਿਰ 'ਤੇ। ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ। ਪੂਰੀ ਲਾਲ ਅੱਖਾਂ ਹੋਈਆਂ ਪਈਆਂ ਨੇ, ਮਤਲਬ ਬੈਠੇ ਵੀ ਜਲਨ ਹੋ ਰਹੀ ਹੈ, ਅੱਖਾਂ ਖੋਲ੍ਹਦੇ ਤਾਂ ਬੰਦ ਕਰਨੀਆਂ, ਮਤਲਬ ਪੂਰਾ ਐਨ ਸੇਕ ਨਿਕਲ ਰਿਹਾ ਅੱਖਾਂ 'ਚੋਂ ਪੂਰਾ।
ਕੀ ਕੀ ਦਿੱਤਾ ਉਹਨਾਂ ਨੇ ਟਰੀਟਮੈਂਟ 'ਚ, ਕੀ ਕੀ ਕਰਨ ਆਏ ਸੀ?
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ, ਬਸ ਉਹਨਾਂ ਨੇ ਇੱਕ ਦਵਾਈ ਜਿਹੀ ਸੀਗੀ ਉਹਨਾਂ ਦੀ ਆਪਦੀ, ਮਤਲਬ ਹੈਂਡਮੇਡ, ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਸਿਰ ਹੈੱਡ 'ਤੇ ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ। ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰ ਆ ਕੇ ਹੈੱਡ ਵਾਸ਼, ਹਜੇ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਣ ਕਰਨ ਲੱਗ ਗਈਆਂ ਸੀਗੀਆਂ ਜੀ।
ਮਾਮਲਾ ਸੰਗਰੂਰ ਦਾ ਹੈ, ਜਿੱਥੇ ਕਿ ਸਿਵਲ ਹਸਪਤਾਲ ਦੀ ਡਾਕਟਰ ਦੇ ਮੁਤਾਬਿਕ ਤਕਰੀਬਨ ਵੀਹ ਮਰੀਜ਼ ਉਹਨਾਂ ਦੇ ਕੋਲ ਆਏ ਨੇ, ਜਿਨ੍ਹਾਂ ਨੂੰ ਸਾਰਿਆਂ ਨੂੰ ਹੀ ਅੱਖਾਂ ਦੀ ਇਨਫੈਕਸ਼ਨ ਹੈ ਤੇ ਬਹੁਤ ਜ਼ਿਆਦਾ ਦਰਦ ਵੀ ਹੋ ਰਿਹਾ ਹੈ ਤੇ ਉਹਨਾਂ ਵੱਲੋਂ ਦਵਾਈ ਦੇ ਦਿੱਤੀ ਗਈ ਹੈ ਤੇ ਸਵੇਰ ਵੇਲੇ ਅੱਖਾਂ ਦੇ ਡਾਕਟਰ ਨੂੰ ਵਿਖਾਉਣ ਦੇ ਲਈ ਕਿਹਾ ਗਿਆ ਹੈ।
ਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ ਵੀਹ ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ hair ਗਰੋਥ ਸੀਗਾ ਉਹ, ਅਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਅਤੇ ਕਾਫੀ ਜ਼ਿਆਦਾ ਰੈਡਨੈਸ ਸੀ ਅਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ ਅਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ medicine ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਅਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ ਬਾਰ ਪਾਣੀ ਨਹੀਂ ਚ ਪਾਉਣਾ। ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ ਅਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ ਦੋ ਦੋ ਘੰਟੇ ਬਾਅਦ ਪਾਉਣੇ ਨੇ ਅਤੇ ਇੱਕ ਟਿਊਬ ਹੈ ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਅਤੇ ਉਹ ਲਗਾਉਣੀ ਹੈ। ਅਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਔਖਾ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ ਵੀਹ ਪੱਚੀ ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ ਹਾਲਾਤ?
ਹੁਣ ਹੈ ਤਾਂ ਕਾਫੀ, ਦੇਖੋ ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਅਤੇ ਬਹੁਤ ਜ਼ਿਆਦਾ ਦਰਦ ਵੀ ਹੈ। ਅਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਓਇਲ ਜਿਹੜਾ ਹੈ ਜਾ ਸਕਦਾ ਅਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ ਓ ਪੀ ਡੀ 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨ- ਨਾਈ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਜਾਂਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।